ਕਾਨਫਰੰਸ ਕਰਨ ਜਾ ਰਹੇ ਹਾਂ। ਇਹ ਜਿਹੜੀ ਹੈਗੀ ਆ, ਸਾਡਾ ਇੱਕ ਬਲਾਈਂਡ ਮਰਡਰ ਹੋਇਆ ਸੀਗਾ ਕੱਲ ਡਿਵੀਜ਼ਨ ਨੰਬਰ 7 ਦੇ ਵਿੱਚ, ਜਿਹਦੇ ਸੰਬੰਧ ਵਿੱਚ ਅਸੀਂ 255 ਨੰਬਰ ਮੁਕੱਦਮਾ ਜਿਹੜਾ ਸੀਗਾ ਦਰਜ ਕੀਤਾ ਸੀਗਾ 103 ਸਬਸੈਕਸ਼ਨ 1 ਤੇ 238 BNS ਦੇ ਤਹਿਤ ਆਪਣੇ ਥਾਣਾ ਜਿਹੜਾ ਹੈਗਾ ਡਿਵੀਜ਼ਨ ਨੰਬਰ 7 ਦੇ ਵਿੱਚ। ਇਹਦੇ ਵਿੱਚ ਬੇਸਿਕਲੀ ਕੀ ਹੋਇਆ ਸੀਗਾ ਕਿ ਇੱਕ ਸ਼ਾਲੂ ਕੁਮਾਰ ਡਿਸੀਜ਼ ਸੀਗਾ, ਇਹਦੀ ਜਿਹੜੀ ਆਪਣੀ ਲਾਸ਼ ਜਿਹੜੀ ਸੀਗੀ ਸਾਨੂੰ ਗੰਦੇ ਨਾਲੇ ਦੇ ਵਿੱਚੋਂ ਜਿਹੜੀ ਸੀਗੀ ਉਹ ਤੈਰਦੀ ਹੋਈ ਮਿਲੀ ਸੀਗੀ। ਔਰ ਇਮੀਡੀਏਟਲੀ ਇਹਦੇ ਵਿੱਚ ਸਾਡੀ ਜਿਹੜੀ CP ਸਾਹਿਬ ਦੀ ਨੋਟਿਸ ਵਿੱਚ ਲਿਆਂਦਾ ਗਿਆ, then DCP Teja ਜੀ ਦੇ ਨਾਲ ਡਿਸਕਸ ਕੀਤਾ ਗਿਆ। ਇਮੀਡੀਏਟਲੀ ਉਹਨਾਂ ਨੇ ਸੰਜੀਦਗੀ ਸਮਝਦੇ ਹੋਏ ਜਿਹੜੀ ਹੈਗੀ ਹੈ ACP ਸਾਹਿਬ ਤੇ ਆਪਣੇ SHO ਜਿਹੜੇ ਹੈਗੇ ਆ ਡਿਵੀਜ਼ਨ ਨੰਬਰ 7, ਔਰ ਇਹਦੇ ਵਿੱਚ ਸਪੈਸ਼ਲੀ ਮੈਂਸ਼ਨ ਕਰਦੇ ਹੋਏ ਜਿਹੜੇ ਐਡੀਸ਼ਨਲ SHO Sukhwinder Singh ਆ, ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਉਹਦੇ ਟੈਕਨੀਕਲ ਅਸਿਸਟੈਂਸ ਦੇ ਨਾਲ, ਹਿਊਮਨ ਹਿੰਟ ਦੇ ਨਾਲ ਇਸ ਮਰਡਰ ਨੂੰ ਅਸੀਂ 3 ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਸੀਗਾ ਬਲਾਈਂਡ ਮਰਡਰ ਸੀਗਾ, ਇਹਨੂੰ ਅਸੀਂ ਟਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਇਹ ਸਾਰੀ ਟੀਮ ਨੂੰ ਬਹੁਤ ਮਿਹਨਤ ਨਾਲ ਜਿਹੜਾ ਇਹਦਾ ਹੈ ਕੀਤਾ। ਔਰ ਇਹਦੇ ਇਸੇ 3 ਘੰਟਿਆਂ ਦੇ ਦੌਰਾਨ ਅਸੀਂ ਜਿਹੜੇ ਦੋ ਦੋਸ਼ੀ ਹੈਗੇ ਨੇ, ਜਿਹੜੇ ਕੱਲੂ ਔਰ ਸੁਨੀਲ ਕੁਮਾਰ ਸੀਗੇ, ਇਹਦੇ ਦੋਸਤ ਹੀ ਸੀਗੇ ਡਿਸੀਜ਼ ਦੇ ਉਹ, ਔਰ ਜਿਹੜੀ ਇਹ ਵਾਰਦਾਤ ਦੇ ਵਿੱਚ ਜਿਹੜੀ ਇਹਨਾਂ ਨੇ ਗੱਡੀ ਵਰਤੀ ਸੀ ਬਲੈਰੋ, ਔਰ ਬਲੈਰੋ ਨੰਬਰ ਜਿਹੜੀ ਹੈ PB 10 ES 1747 number ਗੱਡੀ ਜਿਹੜੀ ਹੈਗੀ ਉਹ ਵੀ ਬਰਾਮਦ ਕਰ ਲਈ ਹੈ। ਸੋ ਬੜਾ ਵਾਟਰ ਟਾਈਟ ਕੇਸ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਸੋਲਵ ਕੀਤਾ, ਔਰ ਨਾਲ ਦੀ ਨਾਲ ਸਾਰਾ ਪੁਖਤਾ ਐਵੀਡੈਂਸ ਜਿਹੜੇ ਸੀਗੇ ਮੌਕੇ ਦੇ ਉਹ ਵੀ ਸਾਰੇ ਇਕੱਠੇ ਕਰਕੇ ਬੜੀ ਛੇਤੀ ਲੁਧਿਆਣਾ ਪੁਲਿਸ ਨੇ ਜਿਹੜਾ ਹੈਗਾ ਇਹ ਬਲਾਈਂਡ ਮਰਡਰ ਕੇਸ 3 ਘੰਟਿਆਂ ਦੇ ਵਿੱਚ ਸੋਲਵ ਕਰਕੇ ਦੋ ਦੋਸ਼ੀ ਔਰ ਵਾਰਦਾਤ ਵਿੱਚ ਵਰਤੀ ਗਈ ਗੱਡੀ ਜਿਹੜੀ ਹੈਗੀ ਹੈ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਜੀ।
ਸਰ, ਕੀਤਾ ਕਿਉਂ ਕਤਲ ਸਰ ਇਹਨਾਂ ਨੇ?
ਵਜ੍ਹਾ ਰੰਜਿਸ਼ ਜਿਹੜਾ ਕਤਲ ਦਾ ਇਹ ਹੈਗਾ ਕਿ ਜਿਹੜਾ ਇਹ ਆਪਣੇ ਕੱਲੂ ਤੇ ਸੁਨੀਲ ਔਰ ਜਿਹੜੇ ਸ਼ਾਲੂ ਡਿਸੀਜ਼ਡ ਹੈਗੇ ਨੇ, ਇਹ ਆਪਸ ਦੇ ਵਿੱਚ ਦੋਸਤ ਸੀਗੇ। ਸ਼ਾਲੂ ਦੀ ਇਹਨਾਂ ਦੀ ਕੋਈ 2 ਦਿਨ ਪਹਿਲਾਂ 16 ਤਰੀਕ ਨੂੰ ਜਾਂ 17 ਤਰੀਕ ਨੂੰ ਪੈਸੇ ਜਿਹੜੇ ਲੈਣ ਦੇਣ ਤੋਂ ਜਿਹੜੀ ਸੀਗੀ ਕੋਈ ਗੱਲਬਾਤ ਹੋਈ ਸੀਗੀ, ਜਿਹਦੇ ਵਿੱਚ ਇਹ ਕੱਲੂ ਤੇ ਸੁਨੀਲ ਨੇ ਜਿਹੜਾ ਮਨ ਦੇ ਵਿੱਚ ਰੰਜਿਸ਼ ਰੱਖੀ ਔਰ 16 ਤਰੀਕ ਨੂੰ ਜਦੋਂ ਇਹ ਕਿਤੇ ਆ ਰਹੇ ਸੀਗੇ, ਘਰ ਨੂੰ ਆ ਰਹੇ ਸੀ, ਇਹਨਾਂ ਨੇ ਆਪਣੀ ਗੱਡੀ ਮਾਰੀ ਔਰ ਗੱਡੀ ਮਾਰ ਕੇ ਜਦੋਂ ਇਹ ਬੇਹੋਸ਼ ਹੋ ਗਿਆ, ਫਿਰ ਇਹਦੇ ਸਿਰ ਵਿੱਚ ਇੱਟ ਵੱਜੀ ਔਰ ਕਿਸੇ ਤਿੱਖੀ ਚੀਜ਼ ਦੇ ਨਾਲ ਜਿਹੜਾ ਹੈਗਾ ਇਹਨਾਂ ਦੇ ਪੇਟ ਦੇ ਉੱਤੇ ਵਾਰ ਕੀਤਾ, ਜਿਹਦੇ ਕਰਕੇ ਇਹਨਾਂ ਦੀ ਮੌਕੇ 'ਤੇ ਡੈਥ ਹੋ ਗਈ। ਫਿਰ ਇਹਨਾਂ ਦੀ ਲਾਸ਼ ਨੂੰ ਜਿਹੜਾ ਸੀਗਾ ਉਹ ਉਸੇ ਗੱਡੀ ਬਲੈਰੋ ਦੇ ਵਿੱਚ ਹੀ ਪਾ ਕੇ ਇਹਨਾਂ ਨੇ ਗੰਦੇ ਨਾਲੇ ਦੇ ਵਿੱਚ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਇਹ ਕਤਲ ਨੂੰ ਜਿਹੜਾ ਹੈਗਾ ਛੁਪਾਇਆ ਜਾ ਸਕੇ। ਪਰ ਕੋਈ ਵੀ ਕ੍ਰਾਈਮ, ਕੋਈ ਵੀ ਕਤਲ ਜਿਹੜਾ ਤੁਹਾਨੂੰ ਪਤਾ ਕਿ ਲੁਕਿਆ ਨਹੀਂ ਰਹਿੰਦਾ ਹੁੰਦਾ, ਆਖਰ ਬਾਹਰ ਆ ਜਾਂਦਾ, ਔਰ ਇਸ ਕਰਕੇ ਇਹ ਲਾਸ਼ ਜਿਹੜੀ ਹੈਗੀ ਆ 2 ਦਿਨਾਂ ਬਾਅਦ ਸਾਨੂੰ ਟ੍ਰੇਸ ਹੋਈ।
ਸਰ, ਕੀ ਇਹ ਦੋਸ਼ੀ ਜਿਹੜੇ ਨਸ਼ੇ ਦੇ ਵੀ ਆਦੀ ਨੇ?
ਹਜੇ ਤੱਕ ਫਿਲਹਾਲ ਇਹਨਾਂ ਦੇ ਜਿਹੜੀ ਐਸੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਵਜ੍ਹਾ ਰੰਜਿਸ਼ ਇਹਨਾਂ ਦੀ ਆਪਸੀ ਨਿੱਜੀ ਲੜਾਈ ਹੈ ਕਿ ਦੋਸਤ ਸੀਗੇ, ਪੈਸੇ ਲੈਣ ਦੇਣ ਤੋਂ ਲੜਾਈ ਹੋਈ ਹੈ ਉਹਦੀ ਜਿਹੜੀ ਹੈ, ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ।
ਸਰ, ਇਹਨਾਂ ਦੇ ਕ੍ਰਾਈਮ ਦੇ ਵੀ ਕੋਈ ਪਹਿਲਾਂ ਵੀ ਪਰਚੇ ਕੋਈ ਹੈ?
ਇਹਦੇ ਵਿੱਚ ਜਿਹੜਾ ਸੁਨੀਲ ਕੁਮਾਰ ਹੈ, ਉਹਦੇ ਉੱਤੇ ਜਿਹੜਾ ਹੈਗਾ 379, 380, 411 ਦਾ ਥਾਣਾ ਮੋਤੀ ਨਗਰ ਦੇ ਵਿੱਚ ਇੱਕ ਪਹਿਲਾਂ ਵੀ ਜਿਹੜਾ ਵਾ ਮੁਕੱਦਮਾ ਦਰਜ ਹੈਗਾ ਜੀ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਜੀ?
ਇਹ ਜਿਹੜੇ ECH colony ਹੈਗੀ ਹੈ ਜੀ ਇੱਥੇ ਆਪਣੇ ਤਾਜਪੁਰ ਰੋਡ ਦੇ ਉੱਤੇ ਲੁਧਿਆਣੇ, ਉੱਥੋਂ ਦੇ ਰਹਿਣ ਵਾਲੇ ਨੇ ਤਿੰਨੇ ਜੀ।
ਤੇ ਇਹਨਾਂ ਦੀ ਉਮਰ ਵਗੈਰਾ ਕਿੰਨੀ ਸਰ?
ਉਮਰ ਦੀ ਸਾਰੀ ਇਹਨਾਂ ਦੀ ਅਪਰੋਕਸੀਮੇਟਲੀ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ 30 ਤੋਂ 35 ਦੀ ਉਮਰ ਦੇ ਵਿੱਚ ਹੈਗੇ ਸੀ।
ਸਰ, ਕੱਲੂ ਦਾ ਮਾਰਿਆ, ਉਹ ਕੰਮ ਕੀ ਕਰਦਾ ਸਰ?
ਇਹ ਲੇਬਰ ਦਾ ਕੰਮ ਕਰਦੇ ਸੀਗੇ ਜੀ, ਉਹ ਆਟੋ ਚਲਾਉਂਦਾ ਸੀਗਾ, ਇਹ ਜਿਹੜਾ ਬਲੈਰੋ ਦਾ ਚਾਰਜ ਚਲਾਉਂਦੇ ਸੀਗੇ, ਲੇਬਰ ਟਾਈਪ ਸੀਗੇ।
ਧੰਨਵਾਦ।